ਵੈਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਕਿਸੇ ਬਿਜ਼ਨਸ ਦਾ ਅਕਾਊਂਟਿੰਗ ਸਿਸਟਮ ਕਿਵੇਂ ਕੰਮ ਕਰਦਾ ਵਾ। ਇੱਕ ਮਿਡ ਕੈਪ ਕੰਪਨੀ ਤੋਂ ਲੈ ਕੇ ਸਮਾਲ ਕੈਪ ਕੰਪਨੀ ਤੋਂ ਲੈ ਕੇ ਲਾਰਜ ਕੈਪ ਕੰਪਨੀ ਤੱਕ, ਕਿਸੇ ਰੈਸਟੋਰੈਂਟ ਤੋਂ ਲੈ ਕੇ ਜਾਂ ਫਿਰ ਕਿਸੇ ਸਟਾਲ ਤੋਂ ਲੈ ਕੇ ਕਿਸੇ ਛੋਟੇ ਬਿਜ਼ਨਸ ਤੇ ਰਿਲਾਇੰਸ ਵਰਗੇ ਵੱਡੇ ਵੱਡੇ ਬਿਜ਼ਨਸ, T C S ਵਰਗੇ, ਵਿਪਰੋ ਵਰਗੇ ਬਿਜ਼ਨਸ, ਟਾਟਾ ਵਰਗੇ ਬਿਜ਼ਨਸ ਦੇ ਵਿੱਚ ਅਕਾਊਂਟਿੰਗ ਸਿਸਟਮ ਕਿਵੇਂ ਕੰਮ ਕਰਦਾ ਵਾ, ਕਿਵੇਂ ਫਾਈਨੈਂਸ਼ੀਅਲ ਐਂਟਰੀਜ਼ ਨੂੰ ਰਿਕਾਰਡ ਕੀਤਾ ਜਾਂਦਾ ਵਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਕੱਲੀ ਕੱਲੀ ਚੀਜ਼ ਸਮਝਾਂਗੇ ਕਿ ਕਿਸੇ ਬਿਜ਼ਨਸ ਦੇ ਵਿੱਚ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਰਿਕਾਰਡ ਕਿੱਦਾਂ ਹੁੰਦੀਆਂ ਨੇ ਤੇ ਜਦੋਂ ਉਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਰਿਕਾਰਡ ਹੁੰਦੀਆਂ ਨੇ, ਉਸ ਕੰਪਨੀ ਦੇ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਬਣਦੀ ਆ, ਟ੍ਰਾਇਲ ਬੈਲੈਂਸ ਬਣਦੇ ਨੇ, ਬੈਲੈਂਸ ਸ਼ੀਟ ਬਣਦੀ ਆ, ਦੇਖਿਆ ਜਾਂਦਾ ਵਾ ਕਿ ਕੰਪਨੀ ਲਾਸ ਦੇ ਵਿੱਚ ਜਾ ਰਹੀ ਹੈ ਜਾਂ ਫਿਰ ਕੰਪਨੀ ਪ੍ਰੋਫਿਟ ਦੇ ਵਿੱਚ ਜਾ ਰਹੀ ਆ। ਫਿਰ ਉਹਦਾ ਅਕਾਊਂਟਿੰਗ ਸਿਸਟਮ ਇਨਵੈਸਟਰਸ ਨੂੰ ਸ਼ੋਅ ਕੀਤਾ ਜਾਂਦਾ ਵਾ। ਇੱਕ ਇਨਵੈਸਟਰ ਕਿਸੇ ਕੰਪਨੀ ਦੇ ਵਿੱਚ ਪੈਸਾ ਕਦੋਂ ਖਰਚਦਾ ਵਾ? ਜਦੋਂ ਉਹ ਉਸ ਬਿਜ਼ਨਸ ਦੀ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਪੜ੍ਹਦਾ ਵਾ, ਟ੍ਰਾਇਲ ਬੈਲੈਂਸ ਨੂੰ ਦੇਖਦਾ ਵਾ, ਬੈਲੈਂਸ ਸ਼ੀਟ ਨੂੰ ਵੇਖਦਾ ਵਾ ਤੇ ਉਹ ਸਾਰੀਆਂ ਚੀਜ਼ਾਂ ਡਿਸਾਈਡ ਕਰਨ ਤੋਂ ਬਾਅਦ ਇੱਕ ਇਨਵੈਸਟਰ ਉਸ ਕੰਪਨੀ ਦੇ ਵਿੱਚ ਇਨਵੈਸਟਮੈਂਟ ਕਰਦਾ ਵਾ। ਤਾਂ ਇਸ ਵੀਡੀਓ ਦੀ ਸ਼ੁਰੂਆਤ ਕਰਾਂਗੇ ਅਕਾਊਂਟਿੰਗ ਸਿਸਟਮ ਦੀ। ਕਿਸੇ ਵੀ ਬਿਜ਼ਨਸ ਨੂੰ ਜ਼ਰੂਰਤ ਕੀ ਹੁੰਦੀ ਆ? ਅਕਾਊਂਟਿੰਗ ਨੂੰ ਤੁਸੀਂ ਇਦਾਂ ਸਮਝੋ ਕਿ ਅਕਾਊਂਟਿੰਗ ਕਿਸੇ ਵੀ ਬਿਜ਼ਨਸ ਦੀ ਇੱਕ ਲਾਈਫ ਡਾਇਰੀ ਆ। ਕਿਸੇ ਬਿਜ਼ਨਸ ਦੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਕਿਸੇ ਬਿਜ਼ਨਸ ਦੀ ਲਾਈਫ ਕਿਵੇਂ ਚੱਲ ਰਹੀ ਆ, ਉਹਨੂੰ ਲਿਖਣ ਵਾਲੀ ਇੱਕ ਡਾਇਰੀ। ਜਿਵੇਂ ਕਿ ਇੱਕ ਇਨਸਾਨ ਇੱਕ ਡਾਇਰੀ ਲਿਖਦਾ ਵਾ ਕਿ ਮੈਂ ਸਾਰੇ ਦਿਨ ਦੇ ਵਿੱਚ ਕੀ ਕੀ ਕੀਤਾ, ਮੈਂ ਕਿੱਥੇ ਕਿੱਥੇ ਗਿਆ, ਕਿੱਥੇ ਕਿੱਥੇ ਮੈਂ ਟਰੈਵਲ ਕੀਤਾ, ਕੀ ਕੀ ਮੈਂ ਖਾਧਾ, ਕਿੱਥੇ ਮੈਂ ਗਿਆ, ਕੀ ਕੀਤਾ ਮੈਂ, ਕੀ ਨਹੀਂ ਕੀਤਾ, ਉਹ ਸਾਰਾ ਕੁਝ ਉਹ ਆਪਣੀ ਇੱਕ ਡਾਇਰੀ ਦੇ ਵਿੱਚ ਲਿਖਦਾ। ਅਕਾਊਂਟਿੰਗ ਵੀ ਇਦਾਂ ਹੁੰਦੀ ਹੈ ਕਿ ਆਪਣਾ ਕੋਈ ਅਸੀਂ ਆਪਣੇ ਬਿਜ਼ਨਸ ਦੀ ਹਰ ਇੱਕ ਫਾਈਨੈਂਸ਼ੀਅਲ ਐਂਟਰੀਜ਼ ਨੂੰ, ਹਰ ਇੱਕ ਫਾਈਨੈਂਸ਼ੀਅਲ ਐਟਰੀਬਿਊਟਸ ਨੂੰ ਅਸੀਂ ਇੱਕ ਡਾਇਰੀ ਬਣਾਉਂਦੇ ਆ। ਉਹਦੀ ਇੱਕ ਡਾਇਰੀ ਨੂੰ ਅਕਾਊਂਟਿੰਗ ਸਿਸਟਮ ਕਿਹਾ ਜਾਂਦਾ ਵਾ। ਤਾਂ ਕਿਸੇ ਬਿਜ਼ਨਸ ਦਾ ਅਕਾਊਂਟਿੰਗ ਸਿਸਟਮ ਕਿਵੇਂ ਕੰਮ ਕਰਦਾ ਵਾ, ਅਕਾਊਂਟਿੰਗ ਸਿਸਟਮ ਦੀ ਕੀ ਜ਼ਰੂਰਤ ਹੁੰਦੀ ਆ? ਹੁਣ ਜਦੋਂ ਸਰਕਾਰ ਨੂੰ ਇੱਕ ਬਿਜ਼ਨਸਮੈਨ ਨੇ ਟੈਕਸੇਸ਼ਨ ਦੇਣੀ ਹੁੰਦੀ ਆ, ਸਰਕਾਰ ਨੂੰ ਸ਼ੋਅ ਕਰਨਾ ਹੁੰਦਾ ਵਾ ਕਿ ਉਹ ਬਿਜ਼ਨਸ ਕਿੰਨਾ ਪ੍ਰੋਫਿਟ ਕਮਾ ਰਿਹਾ, ਕਿੰਨਾ ਲਾਸ ਕਮਾ ਰਿਹਾ ਵਾ, ਤੇ ਟੈਕਸੇਸ਼ਨ ਦੇ ਲਈ ਅਕਾਊਂਟਿੰਗ ਸਿਸਟਮ ਇਹ ਕਿਸੇ ਵੀ ਬਿਜ਼ਨਸ ਦੇ ਵਿੱਚ ਰੱਖਣਾ ਪੈਂਦਾ ਵਾ। ਫੋਰ ਐਗਜ਼ਾਮਪਲ ਕਿ ਇੱਕ ਮਨਜੋਤ ਨਾਮ ਦਾ ਮੁੰਡਾ ਜਿਹਦੀ ਕਿ ਇੰਪੋਰਟ ਐਂਡ ਐਕਸਪੋਰਟ the company ਆ ਤੇ ਉਹਦੀ ਕੰਪਨੀ ਦੀਆਂ ਬਹੁਤ ਸਾਰੀਆਂ ਬ੍ਰਾਂਚਾਂ ਨੇ ਆਲ ਓਵਰ ਇੰਡੀਆ ਦੇ ਵਿੱਚ। ਉਹ ਇੱਕ ਉਹਦੀ ਮੇਨ ਬ੍ਰਾਂਚ ਹੈਗੀ ਹੈ ਪੰਜਾਬ ਦੇ ਵਿੱਚ ਤੇ ਉਹਦੀਆਂ ਬ੍ਰਾਂਚਿਸ ਬੈਂਗਲੌਰ ਦੇ ਵਿੱਚ ਨੇ, ਰਾਜਸਥਾਨ ਦੇ ਵਿੱਚ ਨੇ, ਲਖਨਊ ਦੇ ਵਿੱਚ ਨੇ, ਉਹਦੀਆਂ ਵੱਖਰੀਆਂ ਵੱਖਰੀਆਂ ਬ੍ਰਾਂਚਿਸ ਨੇ। ਤਾਂ ਮਨਜੋਤ ਆਪਣੇ ਬਿਜ਼ਨਸ ਦੀ ਇੱਕ ਅਕਾਊਂਟਿੰਗ ਸਿਸਟਮ ਡਿਜ਼ਾਈਨ ਕਰਦਾ। ਅਕਾਊਂਟਿੰਗ ਸਿਸਟਮ ਦੇ ਵਿੱਚ ਕੁਝ ਮੇਨ ਪਿਲਰ ਹੁੰਦੇ ਨੇ, ਸਮਝਦੇ ਹਾਂ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾ ਸਿਸਟਮ ਟ੍ਰਾਂਜੈਕਸ਼ਨ ਦਾ ਆਇਡੈਂਟੀਫਾਈ ਕਰਨਾ ਕਿ ਕਿੱਦਾਂ ਦੀ ਟ੍ਰਾਂਜੈਕਸ਼ਨ ਹੋਈ। ਟ੍ਰਾਂਜੈਕਸ਼ਨ ਕੀ ਹੁੰਦੀ ਹੈ? ਕਿ ਕੋਈ ਚੀਜ਼ ਖਰੀਦੀ, ਕੋਈ ਚੀਜ਼ ਵੇਚੀ, ਕਿਸੇ ਨੂੰ ਰੈਂਟ ਦਿੱਤਾ, ਕੋਈ ਇਨਕਮ ਆਈ, ਕਿ ਇਨਕਮ ਕਿੱਥੋਂ ਹੋਈ, ਚੀਜ਼ ਕਿੱਥੇ ਵੇਚੀ, ਕਿੱਥੋਂ ਪੈਸਾ ਆਇਆ, ਕਿੱਥੇ ਪੈਸਾ ਗਿਆ, ਉਹ ਸਾਰੀਆਂ ਚੀਜ਼ਾਂ ਨੂੰ ਜੋ ਚੀਜ਼ ਆਇਡੈਂਟੀਫਾਈ ਕਰਦੀ ਆ, ਉਹ ਚੀਜ਼ ਨੂੰ ਕਿਹਾ ਜਾਂਦਾ ਟ੍ਰਾਂਜੈਕਸ਼ਨ। ਕਿ ਸਾਡੇ ਬਿਜ਼ਨਸ ਦੇ ਵਿੱਚ ਕੋਈ ਫਾਈਨੈਂਸ਼ੀਅਲ ਇਵੈਂਟ ਹੋਈ, ਕਿ ਕੋਈ ਪੈਸਾ ਆਇਆ, ਪੈਸਾ ਕਿੱਥੋਂ ਆਇਆ, ਪੈਸਾ ਕਿੱਥੇ ਗਿਆ, ਉਹ ਚੀਜ਼ਾਂ ਨੂੰ ਰਿਕਾਰਡ ਕਰਨਾ ਟ੍ਰਾਂਜੈਕਸ਼ਨ ਕਿਹਾ ਜਾਂਦਾ ਉਹ ਚੀਜ਼ ਨੂੰ। ਫਿਰ ਕਿਸੇ ਬਿਜ਼ਨਸ ਦੇ ਵਿੱਚ ਜਰਨਲ ਐਂਟਰੀਜ਼ ਬਣਦੀਆਂ ਨੇ। ਕਿਸੇ ਬਿਜ਼ਨਸ ਦੀ ਜਰਨਲ ਐਂਟਰੀ ਤੋਂ ਮਤਲਬ ਕੀ? ਕਿ ਕਿਸੇ ਬਿਜ਼ਨਸ ਨੇ ਹਰ ਰੋਜ਼ ਕਿੰਨਾ ਐਕਸਪੈਂਸ ਕੀਤਾ, ਕਿੰਨੀ ਕਮਾਈ ਕੀਤੀ, ਕਿੰਨੀ ਸੇਲ ਕੀਤੀ, ਕਿੰਨੀ ਪਰਚੇਜ਼ ਕੀਤੀ, ਕਿੰਨਾ ਮਾਲ ਆਇਆ ਤੇ ਕਿੰਨਾ ਮਾਲ ਗਿਆ, ਉਹ ਕੱਲੀ ਕੱਲੀ ਚੀਜ਼ ਨੂੰ ਰਿਕਾਰਡ ਕਰਨਾ, ਕੱਲੇ ਕੱਲੇ ਦਿਨ ਨੂੰ ਰਿਕਾਰਡ ਕਰਨਾ, ਉਹਨੂੰ ਕਿਹਾ ਜਾਂਦਾ ਵਾ ਜਰਨਲ ਜਨਰਲ ਬਣਾਉਣੇ, ਜਰਨਲ ਐਂਟਰੀਜ਼ ਨੂੰ ਰਿਕਾਰਡ ਕਰਨਾ। ਜਿੱਦਾਂ ਕਿ ਕੋਈ ਪੰਜਵੀਂ ਜਾਂ ਛੇਵੀਂ ਦਾ ਬੱਚਾ, ਉਹ ਡੇਲੀ ਆਪਣਾ ਹੋਮਵਰਕ ਕਰਦਾ ਵਾ ਤੇ ਉਹ ਡੇਟ ਲਿਖਦਾ ਵਾ ਕਿ ਇਹ ਡੇਟ ਨੂੰ ਮੈਂ ਇਹ ਵਾਲਾ ਕੰਮ ਕੀਤਾ ਤੇ ਆਹ ਆਹ ਵਾਲੀ ਡੇਟ ਨੂੰ ਮੈਂ ਆਹ ਵਾਲਾ ਕੰਮ ਕੀਤਾ। ਉਹ ਕੱਲੀ ਕੱਲੀ ਚੀਜ਼ ਨੂੰ ਉਹ ਰਿਕਾਰਡ ਕਰਦਾ ਵਾ। ਸੇਮ ਤਰੀਕੇ ਦੇ ਨਾਲ ਜਰਨਲ ਐਂਟਰੀਜ਼ ਦੇ ਵਿੱਚ ਹੁੰਦਾ ਤੇ ਜਰਨਲ ਐਂਟਰੀ ਦੋ ਤਰੀਕੇ ਦੇ ਨਾਲ ਰਿਕਾਰਡ ਹੁੰਦੀ ਹੈ, ਇੱਕ ਹੁੰਦਾ ਵਾ ਡੈਬਿਟ ਤੇ ਇੱਕ ਹੁੰਦਾ ਵਾ ਕ੍ਰੈਡਿਟ। ਡੈਬਿਟ ਜਿਸ ਤੋਂ ਪੈਸਾ ਲੈਤਾ, ਜੋ ਪੈਸਾ ਲੈਂਦਾ ਵਾ ਉਸ ਨੂੰ ਡੈਬਿਟਰ ਕਿਹਾ ਜਾਂਦਾ ਵਾ, ਤੇ ਜੋ ਪੈਸਾ ਦਿੰਦਾ ਵਾ, ਜਿਹਦੀ ਜੋ ਚੀਜ਼ ਘਟੀ ਉਹ ਚੀਜ਼ ਕ੍ਰੈਡਿਟ ਤੇ ਜੋ ਚੀਜ਼ ਵਧੀ ਉਹ ਚੀਜ਼ ਡੈਬਿਟ ਹੁੰਦੀ ਆ। ਜਿਵੇਂ ਕਿ ਮਨਜੋਤ ਇੱਕ ਹਜ਼ਾਰ ਦਾ ਸਮਾਨ ਵੇਚਦਾ ਵਾ, ਤਾਂ ਸਮਾਨ ਉਹਦੇ ਕੋਲੋਂ ਚਲਿਆ ਗਿਆ ਤੇ ਜਿਹੜੀ ਚੀਜ਼ ਚਲੀ ਗਈ, ਜੋ ਚੀਜ਼ ਘਟੀ ਉਹ ਹੋ ਗਈ ਕ੍ਰੈਡਿਟ, ਤੇ ਜੋ ਉਹਨੂੰ ਸਮਾਨ ਵੇਚਣ ਦੇ ਨਾਲ ਇਨਕਮ ਆਈ, ਜੋ ਉਹਨੂੰ ਸਮਾਨ ਵੇਚਣ ਦੇ ਨਾਲ ਪੈਸਾ ਆਇਆ, ਉਹਨੂੰ ਉਹ ਡੈਬਿਟ ਦੇ ਵਿੱਚ ਐਡ ਕਰਦਾ ਵਾ। ਤਾਂ ਜਰਨਲ ਐਂਟਰੀਜ਼ ਦੇ ਵਿੱਚ ਡੈਬਿਟ ਸਾਈਡ ਤੇ ਕ੍ਰੈਡਿਟ ਸਾਈਡ ਦੋਨੇ ਸਾਈਡ ਦੇ ਵਿੱਚ ਐਂਟਰੀਜ਼ ਹੁੰਦੀਆਂ ਨੇ ਤੇ ਡੈਬਿਟ ਤੇ ਕ੍ਰੈਡਿਟ ਦੋਨੋਂ ਬੈਲੈਂਸ ਰਹਿੰਦੇ ਨੇ। ਇਹ ਇੱਕ ਤੱਕੜੀ ਦੀ ਤਰ੍ਹਾਂ ਹੁੰਦਾ ਵਾ। ਜਿਵੇਂ ਤੱਕੜੀ ਦੇ ਖੱਬੇ ਪਾਸੇ ਤੁਸੀਂ ਮੰਨ ਲਓ ਕ੍ਰੈਡਿਟ ਸਾਈਡ ਤੇ ਸੱਜੇ ਪਾਸੇ ਮੰਨ ਲਓ ਡੈਬਿਟ ਸਾਈਡ। ਇੱਕ ਚੀਜ਼ ਵੱਧਦੀ ਆ ਤੇ ਇੱਕ ਚੀਜ਼ ਘਟਦੀ ਆ। ਅਗਰ ਇੱਕ ਚੀਜ਼ ਘਟੀ ਤਾਂ ਦੂਜੀ ਚੀਜ਼ ਵਧੀ, ਕਿਉਂਕਿ ਇਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੁੰਦੀ ਕੀ ਆ, ਪੈਸੇ ਦਾ ਲੈਣ ਦੇਣ ਕੀ ਹੁੰਦਾ ਵਾ ਕਿ ਇੱਕ ਜੇਬ ਚੋਂ ਪੈਸਾ ਗਿਆ ਤੇ ਇੱਕ ਜੇਬ 'ਚ ਪੈਸਾ ਆਇਆ, ਇੱਕ ਜੇਬ ਦੇ ਵਿੱਚ ਪੈਸਾ ਗਿਆ ਤੇ ਉਹ ਇੱਕ ਜੇਬ ਦੇ ਵਿੱਚ ਪੈਸਾ ਆਇਆ, ਤਾਂ ਜਿਹੜੀ ਜੇਬ ਦੇ ਵਿੱਚ ਪੈਸਾ ਗਿਆ ਉਹ ਜੇਬ ਹੁੰਦੀ ਆ ਕ੍ਰੈਡਿਟ ਸਾਈਡ, ਤੇ ਜਿਹੜੀ ਜੇਬ ਦੇ ਵਿੱਚ ਪੈਸਾ ਆਇਆ, ਜੋ ਚੀਜ਼ ਵਧੀ, ਉਹ ਚੀਜ਼ ਹੁੰਦੀ ਆ ਡੈਬਿਟ ਸਾਈਡ। ਤਾਂ ਜਦੋਂ ਬਿਜ਼ਨਸ ਦੇ ਵਿੱਚ ਪੈਸਾ ਆਉਂਦਾ ਤੇ ਪੈਸਾ ਜਾਂਦਾ ਵਾ, ਉਹਨੂੰ ਦੋ ਤਰੀਕੇ ਦੇ ਨਾਲ ਉਹਦੀ ਐਂਟਰੀਜ਼ ਨੂੰ ਰਿਕਾਰਡ ਕੀਤਾ ਜਾਂਦਾ ਵਾ, ਡੈਬਿਟ ਸਾਈਡ ਤੇ ਕ੍ਰੈਡਿਟ ਸਾਈਡ। ਇਹਨੂੰ ਕਿਹਾ ਜਾਂਦਾ ਵਾ ਜਰਨਲ ਐਂਟਰੀਜ਼ ਬਣਾਉਣਾ। ਤੇ ਥਰਡ ਪਿਲਰ ਹੁੰਦਾ ਵਾ ਕਿਸੇ ਵੀ ਬਿਜ਼ਨਸ ਦੀ ਅਕਾਊਂਟਿੰਗ ਸਿਸਟਮ ਦਾ, ਉਹ ਹੁੰਦਾ ਵਾ ਕਲਾਸੀਫਾਈ ਕਰਨਾ, ਕਿ ਜਿਸ ਤਰੀਕੇ ਦੇ ਵੀ ਖਰਚੇ ਹੋਏ, ਜਿਸ ਤਰੀਕੇ ਦੀ ਵੀ ਇਨਕਮ ਹੋਈ, ਉਹਨੂੰ ਅਲੱਗ-ਅਲੱਗ ਵਰਗਾਂ ਦੇ ਵਿੱਚ ਵੰਡ ਦੇਣਾ, ਉਹਨੂੰ ਕਲਾਸੀਫਾਈ ਕਰ ਦੇਣਾ। ਜਿਵੇਂ ਕਿ ਇੱਕ ਛੇਵੀਂ ਦਾ ਬੱਚਾ ਵਾ, ਉਹਦੀ ਮੈਥ ਦਾ ਸਬਜੈਕਟ ਅੱਡ ਵਾ, ਮੈਥ ਦੀ ਕਾਪੀ ਅੱਡ ਵਾ, ਉਹਦੀ ਸਾਇੰਸ ਦੀ ਕਾਪੀ ਅੱਡ ਵਾ, ਉਹਦੀ ਹਿੰਦੀ ਦੀ ਕਾਪੀ ਅੱਡ ਵਾ। ਇਦਾਂ ਹੀ ਬਿਜ਼ਨਸ ਦੇ ਵਿੱਚ ਵੀ ਰੈਂਟ ਦੀ ਕਾਪੀਜ਼ ਅੱਡ ਬਣਾਈਆਂ ਜਾਂਦੀਆਂ ਨੇ ਕਿ ਇੰਨਾ ਰੈਂਟ ਗਿਆ, ਇੱਕ ਸਾਲ ਦਾ ਇੰਨਾ ਰੈਂਟ ਗਿਆ, ਉਹ ਰੈਂਟ ਦੀ ਇੱਕ ਅਲੱਗ ਐਂਟਰੀ ਬਣਦੀ ਹੈ, ਇੱਕ ਅਲੱਗ ਕਾਪੀ ਬਣਦੀ ਹੈ। ਤੇ ਉਸ ਕਾਪੀਜ਼ ਨੂੰ ਅਕਾਊਂਟਿੰਗ ਦੀ ਟਰਮ ਦੇ ਵਿੱਚ, ਇੱਕ ਬਿਜ਼ਨਸ ਦੀ ਟਰਮ ਦੇ ਵਿੱਚ ਲੈਜਰਸ ਕਿਹਾ ਜਾਂਦਾ ਵਾ, ਕਿ ਬਿਜ਼ਨਸ ਦੇ ਵਿੱਚ ਅਲੱਗ-ਅਲੱਗ ਲੈਜਰਸ ਬਣਦੇ ਆ, ਅਲੱਗ-ਅਲੱਗ ਅਕਾਊਂਟ ਬਣਦੇ ਆ। ਜਿਵੇਂ ਕਿ ਇੱਕ ਬਿਜ਼ਨਸ, ਇੱਕ ਮਨਜੋਤ ਨੇ ਆਪਣੇ ਬਿਜ਼ਨਸ ਨੂੰ ਰੈਂਟ ਤੇ ਲਿਆ ਹੋਇਆ ਵਾ, ਤੇ ਉਹ ਰੈਂਟ ਦਾ ਇੱਕ ਅੱਡ ਅਕਾਊਂਟ ਬਣਾਉਂਦਾ ਵਾ, ਉਹ ਰੈਂਟ ਦਾ ਇੱਕ ਅਲੱਗ ਤੋਂ ਲੈਜਰ ਬਣਾਉਂਦਾ ਵਾ, ਤੇ ਉਹ ਸਾਰੇ ਸਾਲ ਦਾ ਰੈਂਟ ਦਾ ਵੇਰਵਾ ਉਹ ਰੈਂਟ ਵਾਲੇ ਲੈਜਰ ਦੇ ਵਿੱਚ ਲਿਖਦਾ। ਜਿਵੇਂ ਕਿ ਇੱਕ ਛੋਟੇ ਬੱਚੇ ਕੋਲ ਨਾ ਅਲੱਗ-ਅਲੱਗ ਕਾਪੀਜ਼ ਹੁੰਦੀਆਂ ਨੇ, ਮੈਥ ਦੀ ਕਾਪੀ ਅੱਡ ਹੁੰਦੀ ਹੈ, ਪੰਜਾਬੀ ਦੀ ਕਾਪੀ ਅੱਡ ਹੁੰਦੀ ਹੈ, ਹਿੰਦੀ ਦੀ ਕਾਪੀ ਅੱਡ ਹੁੰਦੀ ਹੈ। ਸੇਮ ਤਰੀਕੇ ਨਾਲ ਕਿਸੇ ਵੀ ਬਿਜ਼ਨਸ ਦੇ ਵਿੱਚ ਇੱਕ ਸੇਲ ਦੀ ਕਾਪੀ ਅੱਡ ਹੁੰਦੀ ਹੈ ਕਿ ਕਿੰਨਾ ਕਿੰਨੀ ਸੇਲ ਕੀਤੀ, ਕਿੰਨਾ ਉਹਨੇ ਸਮਾਨ ਆਪਣੇ ਬਿਜ਼ਨਸ ਤੋਂ ਵੇਚਿਆ, ਉਹਦੀ ਕਾਪੀ ਅੱਡ ਬਣੀ, ਤੇ ਕਿੰਨਾ ਸਮਾਨ ਉਹਦੇ ਬਿਜ਼ਨਸ ਦੇ ਵਿੱਚ ਆਇਆ, ਕਿੰਨਾ ਉਹਨੇ ਪਰਚੇਜ਼ ਕੀਤਾ, ਕਿੰਨੀ ਖਰੀਦਦਾਰੀ ਕੀਤੀ, ਉਹਦੇ ਲੈਜਰ ਅੱਡ ਬਣਦੇ ਨੇ। ਮਤਲਬ ਪੂਰੇ ਸਾਲ ਦੇ ਵਿੱਚ ਕਿੰਨਾ ਪੈਸਾ ਆਇਆ, ਕਿੰਨਾ ਪੈਸਾ ਪਰਚੇਜ਼ ਦੇ ਨਾਲ ਆਇਆ, ਉਹਦੀ ਕਾਪੀ ਅੱਡ ਬਣਦੀ ਆ। ਤੇ ਫਿਰ ਜਿੰਨੇ ਵੀ ਖਰਚੇ ਹੁੰਦੇ ਆ, ਉਹਦੇ ਕੋਈ ਇਲੈਕਟ੍ਰਿਸਿਟੀ ਦਾ ਖਰਚਾ ਹੋ ਸਕਦਾ, ਇਲੈਕਟ੍ਰਿਸਿਟੀ ਦੀ ਇੱਕ ਅੱਡ ਬੁੱਕ ਬਣਦੀ ਆ। ਉਹਦਾ ਕੋਈ EMPLOYEES ਦੀ ਸੈਲਰੀ ਪੇ ਕਰਦਾ ਵਾ ਮਨਜੋਤ, ਤਾਂ ਜੋ EMPLOYEES ਦੀ ਸੈਲਰੀ ਪੇ ਕਰਦਾ ਉਹਦੀ ਕਾਪੀ ਅਲੱਗ ਤੋਂ ਬਣਦੀ ਆ। ਮਤਲਬ ਕਿਸ ਤਰੀਕੇ ਦੀਆਂ ਟ੍ਰਾਂਜੈਕਸ਼ਨ ਹੋ ਰਹੀਆਂ ਇੱਕ ਬਿਜ਼ਨਸ ਦੇ ਵਿੱਚ ਨਾ, ਪਹਿਲਾਂ ਦੇਖਿਆ ਜਾਂਦਾ ਵਾ ਕਿ ਪੈਸਾ ਆਇਆ ਜਾਂ ਪੈਸਾ ਗਿਆ, ਉਹਨੂੰ ਲਿਖਣਾ ਕਿ ਕਿਸ ਤਰੀਕੇ ਦੀ ਟ੍ਰਾਂਜੈਕਸ਼ਨ ਹੋਈ, ਕਿਸ ਤਰੀਕੇ ਦੀ ਪੈਸੇ ਨਾਲ ਹੈਪਨਿੰਗ ਹੋਈ, ਪੈਸੇ ਨਾਲ ਕੀ ਹੋਇਆ, ਉਹਨੂੰ ਟ੍ਰਾਂਜੈਕਸ਼ਨ ਕਿਹਾ ਜਾਂਦਾ ਵਾ, ਉਹਨੂੰ ਆਇਡੈਂਟੀਫਾਈ ਕਰਨਾ ਕਿਹਾ ਜਾਂਦਾ ਵਾ। ਤੇ ਉਹ ਜੋ ਲਿਖਿਆ ਕਿ ਕੀ ਹੋਇਆ, ਵੇਚਿਆ ਜਾਂ ਫਿਰ ਖਰੀਦਿਆ ਜਾਂ ਫਿਰ ਐਕਸਪੈਂਸ ਹੋਇਆ, ਖਰਚਾ ਹੋਇਆ ਜਾਂ ਫਿਰ ਉਹ ਇਨਕਮ ਹੋਈ, ਜੋ ਲਿਖਿਆ ਉਹਨੂੰ ਇੱਕ ਸਹੀ ਜਗ੍ਹਾ ਤੇ ਲਿਖਣਾ, ਤੇ ਫਿਰ ਅਖੀਰ ਦੇ ਵਿੱਚ ਦੇਖਣਾ ਕਿ ਸਾਨੂੰ ਪ੍ਰੋਫਿਟ ਹੋਇਆ ਜਾਂ ਫਿਰ ਸਾਨੂੰ ਲਾਸ ਹੋਇਆ।
ਤਾਂ ਬਿਜ਼ਨਸ ਦਾ, ਕਿਸੇ ਵੀ ਬਿਜ਼ਨਸ ਦਾ ਚੌਥਾ ਪਿੱਲਰ ਹੁੰਦਾ ਵਾ ਕਿ ਅਖੀਰ ਦੇ ਵਿੱਚ ਡਿਸੀਜਨ ਲੈਣਾ, ਅਖੀਰ ਦੇ ਵਿੱਚ ਡੈਬਿਟ ਸਾਈਡ ਨੂੰ ਜੋੜਨਾ ਤੇ ਅਖੀਰ ਦੇ ਵਿੱਚ ਕ੍ਰੈਡਿਟ ਸਾਈਡ ਨੂੰ ਜੋੜਨਾ, ਦੇਖਣਾ ਕਿ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਬਣਾਉਣੀ ਕਿ ਬਿਜ਼ਨਸ ਨੇ ਪ੍ਰੋਫਿਟ ਖੱਟਿਆ ਜਾਂ ਫਿਰ ਬਿਜ਼ਨਸ ਨੇ ਲਾਸ ਖੱਟਿਆ। ਡੈਬਿਟ ਤੇ ਕ੍ਰੈਡਿਟ ਸਾਈਡ ਦੋਵਾਂ ਨੂੰ ਇਕੁਅਲ ਰੱਖਣਾ ਹੁੰਦਾ, ਦੋਨਾਂ ਨੂੰ ਬਰਾਬਰ ਰੱਖਣਾ ਹੁੰਦਾ। ਜੋ ਅਕਾਊਂਟਿੰਗ ਦੀ ਨਾ ਜੋ ਤੱਕੜੀ ਹੁੰਦੀ ਆ, ਉਸ ਤੱਕੜੀ ਨੂੰ ਬਰਾਬਰ ਰੱਖਣਾ ਹੁੰਦਾ। ਅਗਰ ਉਹ ਤੱਕੜੀ ਬਰਾਬਰ ਨਹੀਂ, ਅਗਰ ਕ੍ਰੈਡਿਟ ਸਾਈਡ ਘੱਟ ਵੱਧ ਵਾ, ਡੈਬਿਟ ਸਾਈਡ ਘੱਟ ਵੱਧ ਵਾ, ਮਤਲਬ ਐਂਟਰੀਜ਼ ਕਰਦੇ ਹੋਏ ਜਦੋਂ ਜਦੋਂ ਉਹ ਐਂਟਰੀਜ਼ ਲਿਖਣੀਆਂ ਸੀ ਕਿਤੇ ਨਾ ਕਿਤੇ ਗਲਤੀ ਹੋਈ, ਜਾਂ ਤਾਂ ਉਹ ਗਲਤੀ ਹੋਈ ਆ ਡੈਬਿਟ ਸਾਈਡ ਵੱਲ ਜਾਂ ਫਿਰ ਉਹ ਗਲਤੀ ਹੋਈ ਆ ਕ੍ਰੈਡਿਟ ਸਾਈਡ ਵੱਲ। ਪਰ ਜਦੋਂ ਡੈਬਿਟ ਤੇ ਕ੍ਰੈਡਿਟ ਦੋਨੋਂ ਸੇਮ ਹੋਣ, ਤੱਕੜੀ ਦੇ ਦੋਨੋਂ ਪੱਲੇ, ਤੱਕੜੀ ਦੇ ਦੋਨੋਂ ਸਾਈਡਾਂ ਸੇਮ ਹੋਣ, ਬੈਲੈਂਸ ਹੋਣ, it means ਕਿ ਅਕਾਊਂਟਿੰਗ ਦੇ ਵਿੱਚ ਕੋਈ ਵੀ ਗਲਤੀ ਨਹੀਂ ਹੋਈ। ਤਾਂ ਬਿਜ਼ਨਸ ਦਾ ਅਖੀਰਲਾ ਸਟੈਪ ਹੁੰਦਾ ਵਾ ਕਿ ਐਨਾਲਾਈਜ਼ ਕਰਨਾ, ਸਾਲ ਦੇ ਅਖੀਰ ਦੇ ਵਿੱਚ ਐਨਾਲਾਈਜ਼ ਕਰਨਾ ਕਿ ਕਿਸੇ ਬਿਜ਼ਨਸ ਨੇ ਪ੍ਰੋਫਿਟ ਖੱਟਿਆ ਜਾਂ ਫਿਰ ਕਿਸੇ ਨੇ ਕਿਸੇ ਬਿਜ਼ਨਸ ਨੇ ਲਾਸ ਖੱਟਿਆ, ਤੇ ਉਸ ਬਿਜ਼ਨਸ ਦਾ ਇੱਕ ਟ੍ਰਾਇਲ ਬੈਲੈਂਸ ਬਣਾਇਆ ਜਾਂਦਾ ਵਾ, ਇੱਕ ਬਿਜ਼ਨਸ ਦੀ ਬੈਲੈਂਸ ਸ਼ੀਟ ਬਣਾਈ ਜਾਂਦੀ ਹੈ। ਬੈਲੈਂਸ ਸ਼ੀਟ ਦੇ ਵਿੱਚ ਕੀ ਕੀਤਾ ਜਾਂਦਾ ਕਿ ਬਿਜ਼ਨਸ ਦੇ ਸਾਰੇ ਐਸੈਟ ਲਿਖੇ ਜਾਂਦੇ ਨੇ। ਐਸੈਟ ਮਤਲਬ ਇਦਾਂ ਦੀ ਚੀਜ਼ ਜੋ ਕਿ ਉਸ ਬਿਜ਼ਨਸ ਦੇ ਵਿੱਚ ਪੈਸਾ ਲੈ ਕੇ ਆਉਂਦੀ ਆ, ਤੇ ਕਿਸੇ ਬਿਜ਼ਨਸ ਦੀਆਂ ਲਾਇਬਿਲਿਟੀਜ਼ ਲਿਖੀਆਂ ਜਾਂਦੀਆਂ ਨੇ ਬੈਲੈਂਸ ਸ਼ੀਟ ਦੇ ਵਿੱਚ ਕਿ ਉਸ ਬਿਜ਼ਨਸ ਨੂੰ ਦੇ ਵਿੱਚ ਕਿਹੜੀਆਂ ਇਦਾਂ ਦੀਆਂ ਚੀਜ਼ਾਂ ਨੇ ਜੋ ਕਿ ਬਿਜ਼ਨਸ ਚੋਂ ਪੈਸਾ ਲੈ ਕੇ ਜਾਂਦੀਆਂ। ਜਿਵੇਂ ਕਿ ਜਿੰਨੇ ਵੀ ਵਰਕਰ ਉਸ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਆ, ਮਨਜੋਤ ਦੀ ਇੰਪੋਰਟ ਐਂਡ ਐਕਸਪੋਰਟ ਕੰਪਨੀ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਸੈਲਰੀਜ਼ ਪੇ ਕਰਨੀ ਆ, ਉਹ ਵੀ ਇੱਕ ਐਕਸਪੈਂਸ ਵਾ, ਉਹ ਤੋਂ ਬਿਜ਼ਨਸ ਤੋਂ ਪੈਸਾ ਜਾ ਰਿਹਾ ਵਾ। ਤੇ ਰੈਂਟ ਪੇ ਕਰ ਰਹੇ ਆ, ਇਲੈਕਟ੍ਰਿਸਿਟੀ ਦਾ ਬਿੱਲ ਹੋ ਸਕਦਾ ਵਾ, ਹੋਰ ਤਰੀਕੇ ਦੇ ਖਰਚੇ ਹੋ ਸਕਦੇ ਆ, ਕੋਈ ਮਨਜੋਤ ਦੀ ਕੰਪਨੀ ਤੇ ਕੋਈ ਲੋਨ ਹੋ ਸਕਦਾ, ਕੋਈ ਕਰਜ਼ਾ ਹੋ ਸਕਦਾ, ਤਾਂ ਉਹ ਸਾਰੀਆਂ ਚੀਜ਼ਾਂ ਲਾਇਬਿਲਿਟੀਜ਼ ਵੱਲ ਲਿਖੀਆਂ ਜਾਂਦੀਆਂ ਤੇ ਐਸੈਟ ਤੇ ਲਾਇਬਿਲਿਟੀਜ਼ ਨੂੰ ਇਕੱਠਾ ਕਰਕੇ ਬਰਾਬਰ ਕੀਤਾ ਜਾਂਦਾ ਵਾ, ਤੇ ਉਦੋਂ ਕਿਸੇ ਵੀ ਬਿਜ਼ਨਸ ਦਾ ਅਕਾਊਂਟਿੰਗ ਸਿਸਟਮ ਸਹੀ ਚੱਲ ਰਿਹਾ ਹੁੰਦਾ ਵਾ। ਕਿਸੇ ਵੀ ਬਿਜ਼ਨਸ ਦਾ ਅਕਾਊਂਟਿੰਗ ਸਿਸਟਮ ਨੂੰ ਤੁਸੀਂ ਇਦਾਂ ਸਮਝੋ ਕਿ ਇੱਕ ਫੋਨ ਦਾ ਕੈਮਰਾ ਜੋ ਕਿ ਫੋਟੋਆਂ ਖਿੱਚਦਾ ਵਾ, ਫੋਟੋ ਨੂੰ ਖਿੱਚ ਕੇ ਉਹਨੂੰ ਐਡਿਟ ਕਰਦਾ ਵਾ ਕਿ ਜਿਸ ਤਰੀਕੇ ਨਾਲ ਵੀ ਅਸੀਂ ਐਡਿਟ ਕਰਨਾ ਚਾਹੁੰਦੇ ਹਾਂ, ਤੇ ਫਿਰ ਐਡਿਟ ਕਰਕੇ ਉਹਨੂੰ ਸੇਵ ਕਰਦਾ ਵਾ, ਤੇ ਸੇਵ ਕਰਨ ਤੋਂ ਬਾਅਦ ਉਹਦਾ ਉਹਦਾ ਇੱਕ ਫੋਲਡਰ ਬਣਦਾ ਵਾ ਕਿ ਉਹਨੂੰ ਅਸੀਂ ਇੱਕ ਫੋਲਡਰ ਦੇ ਵਿੱਚ ਰੱਖ ਸਕਦੇ ਹਾਂ। ਮਤਲਬ ਇਸ ਤਰੀਕੇ ਦੀਆਂ ਫੋਟੋਆਂ ਅਸੀਂ ਉਹ ਅਲੱਗ ਫੋਲਡਰ ਦੇ ਵਿੱਚ ਰੱਖ ਸਕਦੇ ਹਾਂ, ਇਸ ਤਰੀਕੇ ਦੀਆਂ ਫੋਟੋਆਂ ਅਸੀਂ ਅਲੱਗ ਫੋਲਡਰ ਦੇ ਵਿੱਚ ਰੱਖ ਸਕਦੇ ਹਾਂ, ਤੇ ਇਸ ਤਰੀਕੇ ਦੀਆਂ ਫੋਟੋਆਂ ਅਸੀਂ ਅਲੱਗ ਫੋਲਡਰ ਦੇ ਵਿੱਚ ਰੱਖ ਸਕਦੇ ਹਾਂ। ਇੱਕ ਅਕਾਊਂਟਿੰਗ ਸਿਸਟਮ ਨੂੰ ਇਦਾਂ ਸਮਝੋ।